ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਚੈਨਲ Weather by Saminder ਦੇਖਣ ਵਾਲੇ ਸਾਰੇ ਦਰਸ਼ਕ ਵੀਰ ਭੈਣ ਭਰਾਵਾਂ ਦਾ ਸਵਾਗਤ ਹੈ ਜੀ। ਮੌਸਮ ਦੀ ਜਾਣਕਾਰੀ ਦੀ ਅਪਡੇਟ ਲੈ ਕੇ ਹਾਜ਼ਰ ਹੋਏ ਹਾਂ ਜੀ। ਇਸ ਟਾਈਮ ਦੇਖਾਂਗੇ ਜੀ ਪੰਜਾਬ ਦੇ ਵਿੱਚ ਮੀਂਹਾਂ ਦਾ ਦੌਰ ਇੱਕ ਚੱਲਿਆ ਹੋਇਆ ਜੀ, ਕਿਹੜੇ ਕਿਹੜੇ ਜ਼ਿਲ੍ਹੇ ਵਿੱਚ ਮੀਂਹ ਹੋ ਰਹੇ ਨੇ, ਬੱਦਲਵਾਈ ਅਤੇ ਗਰਮੀ ਦਾ ਕੀ ਅਸਰ ਅੱਜ ਰਾਤ ਬਣਿਆ ਰਹੇਗਾ। ਰਾਤ ਦੀ ਪੂਰੀ ਪੂਰੀ ਜਾਣਕਾਰੀ ਦੇਵਾਂਗੇ। ਲਗਭਗ ਅੱਜ ਸ਼ਾਮ 5-6 ਵਜੇ ਤੋਂ ਲੈ ਕੇ ਸਵੇਰੇ 6 ਵਜੇ ਤੱਕ ਦੇ ਕੀ ਹਾਲਾਤ ਨੇ ਤੇ ਕਿਸ ਇਲਾਕੇ ਵਿੱਚ ਸਾਨੂੰ ਬੱਦਲਵਾਈ ਮੀਂਹ ਦਾ ਦੌਰ ਅੱਜ ਰਾਤ ਵੀ ਦੇਖਣ ਨੂੰ ਮਿਲੇਗਾ। ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਛੋਟੀ ਜਿਹੀ ਰਿਕੁਐਸਟ ਹੈ ਜੀ, ਚੈਨਲ ਤੇ ਨਵੇਂ ਹੋ, ਪਹਿਲੀ ਵਾਰੀ ਵੀਡੀਓ ਦੇਖ ਰਹੇ ਹੋ, ਕਿਰਪਾ ਕਰਕੇ ਚੈਨਲ ਸਬਸਕ੍ਰਾਈਬ ਕਰ ਦਿਓ ਜੀ। ਵੀਡੀਓ ਚੰਗੀ ਲੱਗਦੀ ਹੈ, ਲਾਈਕ ਕਰਨਾ ਨਾ ਭੁੱਲਿਓ। ਤਾਜ਼ਾ ਸੈਟਲਾਈਟ ਇਮੇਜ ਦੇਖ ਲੈਂਦੇ ਜੀ। ਇਮੇਜ ਦੇ ਵਿੱਚ ਸਾਫ਼ ਦਿਖਾਈ ਦੇ ਰਿਹਾ ਕਿ ਸਾਨੂੰ ਇੱਕ ਦੱਖਣੀ ਪੱਛਮੀ ਹਿੱਸਾ ਜਿਹੜਾ ਪੰਜਾਬ ਦਾ ਹੈ, ਉਹਦੇ ਵਿੱਚ ਬੱਦਲਵਾਈ ਤੇ ਸੰਘਣੀ ਹਵਾ ਦਾ ਦੌਰ ਦੇਖਣ ਨੂੰ ਮਿਲ ਰਿਹਾ ਹੈ ਤੇ ਇਸ ਦੇ ਕਾਰਨ ਇਸ ਇਲਾਕੇ ਵਿੱਚ ਸਾਨੂੰ ਮੀਂਹ ਵੀ ਦੇਖਣ ਨੂੰ ਮਿਲੇ ਨੇ। ਖਾਸ ਤੌਰ ਤੇ ਅਗਰ ਗੱਲ ਕਰੀਏ ਤਾਂ ਬਠਿੰਡੇ ਤੋਂ ਸ਼ੁਰੂ ਹੋ ਕੇ ਸੰਗਰੂਰ, ਪਟਿਆਲਾ, ਫਤਿਹਗੜ੍ਹ ਸਾਹਿਬ, ਰੂਪਨਗਰ, ਮੋਹਾਲੀ, ਲੁਧਿਆਣੇ ਦਾ ਕੁਛ ਹਿੱਸਾ, ਚੰਡੀਗੜ੍ਹ ਦਾ ਬਹੁਤਾ ਹਿੱਸਾ, ਹੁਸ਼ਿਆਰਪੁਰ ਤੱਕ ਇਹ ਬੈਲਟ ਬਣਦੀ ਹੋਈ ਦਿਖਾਈ ਦੇ ਰਹੀ ਹੈ, ਜਿਸ ਦੇ ਕਾਰਨ ਇਸ ਇਲਾਕੇ ਦੇ ਵਿੱਚ ਸਾਨੂੰ ਹਲਕੇ ਦਰਮਿਆਨੇ ਤੋਂ ਲੈ ਕੇ ਭਾਰੀ ਮੀਂਹ ਦੇਖਣ ਨੂੰ ਮਿਲ ਸਕਦੇ ਨੇ ਅੱਜ ਆਉਂਦੇ 3-4 ਘੰਟਿਆਂ ਤੱਕ। ਬਾਕੀ ਥੋੜ੍ਹੇ ਟਾਈਮ ਬਾਅਦ ਇਹ ਮੌਸਮ ਸਾਫ਼ ਹੁੰਦਾ ਦਿਖਾਈ ਦੇ ਰਿਹਾ 9 ਵਜੇ ਤੋਂ ਬਾਅਦ, ਤੇ ਦੁਬਾਰਾ ਤੋਂ ਸਾਨੂੰ ਰਾਤ ਅੱਧ ਰਾਤ ਦੀ ਗੱਲ ਕਰ ਲਈ ਤਾਂ 12-1 ਵਜੇ ਤੋਂ ਬਾਅਦ ਦੁਬਾਰਾ ਤੋਂ ਸਿਸਟਮ ਸਾਨੂੰ ਉੱਤਰੀ ਪੰਜਾਬ ਗੁਰਦਾਸਪੁਰ ਤੋਂ ਐਂਟਰ ਹੁੰਦੇ ਦਿਖਾਈ ਦੇ ਰਹੇ ਨੇ। ਪਠਾਨਕੋਟ, ਗੁਰਦਾਸਪੁਰ, ਅੰਮ੍ਰਿਤਸਰ, ਤਰਨਤਾਰਨ, ਹੁਸ਼ਿਆਰਪੁਰ ਤੋਂ ਹੁੰਦੇ ਹੋਏ ਇਹ ਸਿਸਟਮ ਸੈਂਟਰਲ ਪੰਜਾਬ ਵਿੱਚ ਲਗਭਗ ਸਵੇਰੇ 5 ਵਜੇ ਤੱਕ ਐਂਟਰ ਕਰ ਜਾਣਗੇ ਤੇ ਕੱਲ੍ਹ ਨੂੰ ਵੀ ਸਾਨੂੰ ਦੁਬਾਰਾ ਤੋਂ ਮੀਂਹ ਦੀ ਗਤੀਵਿਧੀ ਪੰਜਾਬ ਵਿੱਚ ਦੇਖਣ ਨੂੰ ਮਿਲ ਰਹੀ ਹੈ ਜੀ, ਜਿਸ ਤੋਂ ਆਪਾਂ ਕਹਿ ਸਕਦੇ ਕਿ ਅੱਜ ਰਾਤ ਮੀਂਹ ਪੰਜਾਬ ਦੇ ਵਿੱਚ ਨਾਰਮਲ ਦੇਖਣ ਨੂੰ ਮਿਲੇਗਾ ਤੇ ਕੱਲ੍ਹ ਸ਼ਾਮ ਤੱਕ ਮੌਸਮ ਦੇ ਹਾਲਾਤ ਵੀ ਇਸੇ ਤਰੀਕੇ ਨਾਲ ਬਣੇ ਰਹਿਣਗੇ। ਤਾਪਮਾਨ ਦੇ ਵਿੱਚ ਵੱਡੀ ਗਿਰਾਵਟ ਆਉਣ ਦੀ ਅੱਜ ਉਮੀਦ ਹੈ, ਕਿਉਂਕਿ ਦਿਨ ਦੇ ਵੇਲੇ ਅਤੇ ਰਾਤ ਦੇ ਵੇਲੇ ਮੀਂਹ ਹੋਣ ਦੇ ਕਾਰਨ ਪੰਜਾਬ ਦੇ ਵਿੱਚ 5 ਡਿਗਰੀ ਤੱਕ ਮੈਕਸੀਮਮ ਤਾਪਮਾਨ ਗਿਰ ਸਕਦਾ ਹੈ। ਤਾਪਮਾਨ ਨਾਰਮਲ 20-22 ਡਿਗਰੀ ਤੱਕ ਬਣਿਆ ਰਹੇਗਾ। ਹਵਾ ਦੀ ਗੱਲ ਕਰੀਏ, ਹਵਾ ਦੱਖਣ ਪੱਛਮ ਦਿਸ਼ਾ ਤੋਂ ਪੰਜਾਬ ਦੇ ਵਿੱਚ ਲਗਾਤਾਰ ਚੱਲ ਰਹੀ ਹੈ ਜੀ, ਜਿਸ ਦੀ ਸਪੀਡ ਪੰਜਾਬ ਦੇ ਬਹੁਤੇ ਹਿੱਸਿਆਂ ਵਿੱਚ 15 ਕਿਲੋਮੀਟਰ ਤੋਂ ਲੈ ਕੇ 20-22 ਕਿਲੋਮੀਟਰ ਤੱਕ ਦੇਖਣ ਨੂੰ ਮਿਲ ਰਹੀ ਹੈ। ਜਿਵੇਂ ਤੁਹਾਨੂੰ ਪਹਿਲਾਂ ਹੀ ਦੱਸ ਚੁੱਕੇ ਹਾਂ ਕਿ ਮੌਸਮ ਇਹ ਲਗਾਤਾਰ ਸਵੇਰ ਤੱਕ ਬਣੇ ਹੋਏ ਨੇ, ਤਾਪਮਾਨ 'ਚ ਗਿਰਾਵਟ ਵੀ ਆਵੇਗੀ, ਹੁੰਮਸ ਤੇ ਗਰਮੀ ਤੋਂ ਰਾਹਤ ਮਿਲੇਗੀ। ਹਵਾ ਦੇ ਵਿੱਚ ਤੇਜ਼ ਸਪੀਡ ਅੱਜ ਦੇਖਣ ਨੂੰ ਮਿਲ ਸਕਦੀ ਹੈ, ਹਨੇਰੀ ਦਾ ਮਾਹੌਲ ਅੱਜ ਰਾਤ ਬਣਦਾ ਹੋਇਆ ਦਿਖਾਈ ਦੇ ਸਕਦਾ। ਬਾਕੀ ਤੁਸੀਂ ਵੀ ਕਮੈਂਟ ਕਰਕੇ ਦੱਸ ਦਿਓ ਤੁਸੀਂ ਕਿਸ ਇਲਾਕੇ, ਸ਼ਹਿਰ ਅਤੇ ਪਿੰਡ ਤੋਂ ਪੰਜਾਬ ਦੇ ਬਿਲੋਂਗ ਕਰ ਰਹੇ ਹੋ ਜੀ, ਤੁਹਾਡੇ ਏਰੀਏ ਦੇ ਵਿੱਚ ਮੌਸਮ ਦੇ ਕੀ ਹਾਲਾਤ ਨੇ, ਤਾਂ ਕਿ ਬਾਕੀ ਦਰਸ਼ਕ ਵੀਰਾਂ ਤੱਕ ਵੀ ਤੁਹਾਡੇ ਇਲਾਕੇ ਦੀ ਜਾਣਕਾਰੀ ਪਹੁੰਚ ਸਕੇ। ਇਸ ਤੋਂ ਇਲਾਵਾ ਇੱਕ ਮੌਸਮ ਵਿਭਾਗ ਦੇ ਜੋ ਵੀ ਅਲਰਟ ਹੋਣਗੇ, ਉਹ ਤੁਹਾਡੇ ਤੱਕ ਵੀਡੀਓ ਜਲਦ ਪਹੁੰਚਦੀ ਕਰਾਂਗੇ ਜੀ। ਚੈਨਲ ਨੂੰ ਸਬਸਕ੍ਰਾਈਬ ਕਰਕੇ ਬੈਲ ਆਈਕਨ ਨੂੰ ਪ੍ਰੈਸ ਕਰਨਾ ਨਾ ਭੁੱਲਿਓ। ਬਣੇ ਰਹੋ ਚੈਨਲ Weather by Saminder ਤੇ। ਕੱਲ੍ਹ ਦੀ ਵੀਡੀਓ ਲੈ ਕੇ ਜਲਦ ਹਾਜ਼ਰ ਹੋਵਾਂਗੇ ਜੀ। ਵੀਡੀਓ ਦੇਖਣ ਲਈ ਸਾਰੇ ਦਰਸ਼ਕ ਵੀਰਾਂ ਦਾ ਧੰਨਵਾਦ ਜੀ।